ਕਿ ਜਿਹੜੇ ਵੱਡੇ ਘਰ ਹੁੰਦੇ ਆ, ਇਕੱਲੇ ਦੀਵਾਰਾਂ ਦੇ ਨਾਲ ਜਾਂ ਵੱਡੀਆਂ ਛੱਤਾਂ ਦੇ ਨਾਲ ਨਹੀਂ ਬਣਦੇ। ਪਰਿਵਾਰ ਵਿੱਚ ਰਹਿਣ ਵਾਲੇ ਮੈਂਬਰਾਂ ਦੀ ਕਿੰਨਾ ਕੁ ਤੁਸੀਂ ਸਤਿਕਾਰ ਕਰਦੇ ਹੋ, ਉਹਦੇ ਨਾਲ ਇਹ ਵੱਡਾ ਘਰ ਬਣਦਾ ਵਾ। ਆਪਣੇ ਪਰਿਵਾਰ ਦੇ ਵਿੱਚ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਆ, ਬਜ਼ੁਰਗ ਹੁੰਦੇ ਆ ਜਾਂ ਵੱਡੇ, ਤੁਸੀਂ ਉਹਨਾਂ ਦੇ ਨਾਲ ਆਪਸ ਵਿੱਚ ਸਤਿਕਾਰ ਦੇ ਨਾਲ ਰਹਿੰਦੇ ਹੋ ਤਾਂ ਹੀ ਤੁਹਾਡਾ ਘਰ ਵੱਡਾ ਬਣਦਾ। ਅਤੇ ਉਹੀ ਦੀਵਾਰਾਂ ਕੱਚੇ ਆਪਣੇ ਇੱਟਾਂ ਦੇ ਨਾਲ ਜਾਂ ਵੱਡੀਆਂ ਛੱਤਾਂ ਦੇ ਨਾਲ ਵੱਡੇ ਘਰ ਨਹੀਂ ਬਣਦੇ ਹੈਗੇ। ਸਾਰਾ ਕੁਛ ਗੂਗਲ 'ਤੇ ਨਹੀਂ ਪਿਆ, ਆਪਣੇ ਬਜ਼ੁਰਗਾਂ ਦੇ ਕੋਲ ਬੈਠਿਆ ਕਰੋ, ਉਹਨਾਂ ਕੋਲ ਬਹੁਤ ਖਜ਼ਾਨੇ ਭਰੇ ਪਏ ਨੇ। ਉਹ ਜਿਹੜੀ ਉਹਨਾਂ ਦੀ ਨੌਲੇਜ ਆ, ਉਹਨਾਂ ਦੀ ਜ਼ਿੰਦਗੀ ਦੇ ਤਜਰਬੇ, ਉਹ ਉਹਨਾਂ ਤੋਂ ਜ਼ਰੂਰ ਲੈ ਲਓ, ਕਿਉਂਕਿ ਨਹੀਂ ਉਹ ਉਹਨਾਂ ਦੇ ਨਾਲ ਹੀ ਤੁਰ ਜਾਣੇ ਆ। ਅਤੇ ਆਪਣੇ ਬਜ਼ੁਰਗਾਂ ਦੇ ਕੋਲ ਬੈਠੋਗੇ, ਤੁਹਾਡੇ ਮਨਾਂ ਦੇ ਵਿੱਚ ਠਹਿਰਾਓ, ਤੁਹਾਡੇ ਮਨਾਂ ਦੇ ਵਿੱਚ ਜਿਹੜੀ ਕਾਹਲ ਪਈ ਹੋਈ ਆ ਉਹ ਥੋੜ੍ਹੀ ਜਿਹੀ ਘੱਟ ਜਾਊਗੀ, ਤੁਹਾਡੀ ਜ਼ਿੰਦਗੀ ਸਵਰ ਜਾਊਗੀ।
ਸਤਿ ਸ਼੍ਰੀ ਅਕਾਲ ਬਲਬੀਰ ਜੀ।
ਮਜੀਦ ਭਾਜੀ, charcha tv ਦੀ ਤੁਹਾਡੀ ਸਾਰੀ ਟੀਮ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਅਤੇ ਸਾਰੇ ਦਰਸ਼ਕਾਂ ਨੂੰ ਮੇਰੀ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Thank you, ਤੁਸੀਂ ਟਾਈਮ ਕੱਢ ਕੇ ਸਾਡੇ ਲਈ ਆਏ ਹੋ।
ਤੁਹਾਡਾ ਇੱਕ ਗਾਣਾ ਪਹਿਲਾਂ ਬਹੁਤ ਹੀ ਫੇਮਸ ਹੋਇਆ ਸੀਗਾ, ਦੇ ਦੇ ਗੇੜਾ।
ਹਾਂਜੀ।
ਉਸ ਗੇੜੇ ਨੇ ਤੁਹਾਨੂੰ ਇਸ ਟਾਈਮ ਇੱਕ ਫਿਲਮਾਂ ਵਿੱਚ ਇੱਕ ਨਵਾਂ ਨਾਮ ਬਣਾ ਦਿੱਤਾ ਹੈ, ਨਵੀਂ ਇੱਕ ਜਗ੍ਹਾ ਬਣ ਚੁੱਕੀ ਹੈ ਵੱਡਾ ਘਰ ਫਿਲਮ।
ਜੀ ਜੀ।
ਵੱਡਾ ਘਰ ਫਿਲਮ ਦੇ ਵਿੱਚ ਤੁਹਾਡਾ ਕੀ ਰੋਲ ਹੈ? ਵੱਡੇ ਘਰ ਦੇ ਵਿੱਚ ਕੀ ਤੁਹਾਡਾ ਇਹਦੇ ਵਿੱਚ ਰੋਲ ਮੈਸੇਜ ਦਿੰਦਾ, ਉਹ ਸਾਡੇ ਥੋੜ੍ਹੇ ਦਰਸ਼ਕਾਂ ਨੂੰ ਦੱਸੋਗੇ ਜਰਾ?
ਹਾਂਜੀ, ਸਾਰੀ ਫਿਲਮ ਹੀ ਬਹੁਤ ਵਧੀਆ ਮੈਸੇਜ ਦੇ ਰਹੀ ਆ ਕਿ ਜਿਹੜੇ ਵੱਡੇ ਘਰ ਹੁੰਦੇ ਆ, ਇਕੱਲੇ ਦੀਵਾਰਾਂ ਦੇ ਨਾਲ ਜਾਂ ਵੱਡੀਆਂ ਛੱਤਾਂ ਦੇ ਨਾਲ ਨਹੀਂ ਬਣਦੇ। ਪਰਿਵਾਰ ਵਿੱਚ ਰਹਿਣ ਵਾਲੇ ਮੈਂਬਰਾਂ ਦੀ ਕਿੰਨਾ ਕੁ ਤੁਸੀਂ ਸਤਿਕਾਰ ਕਰਦੇ ਹੋ, ਉਹਦੇ ਨਾਲ ਇਹ ਵੱਡਾ ਘਰ ਬਣਦਾ ਵਾ। ਅਤੇ ਇਸ ਵਿੱਚ ਬਹੁਤ ਪਿਆਰਾ ਮੈਸੇਜ ਆ। ਮੇਰਾ ਛੋਟਾ ਜਿਹਾ ਕਿਰਦਾਰ ਆ ਇਹ ਫਿਲਮ ਦੇ ਵਿੱਚ। ਤੁਹਾਨੂੰ ਫਿਲਮ 13 ਤਰੀਕ, 13 ਦਸੰਬਰ ਨੂੰ ਜਿਹੜੀ ਮੂਵੀ ਰਿਲੀਜ਼ ਹੋ ਰਹੀ ਆ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ, ਤੁਸੀਂ ਜ਼ਰੂਰ ਜਾ ਕੇ ਦੇਖਿਓ ਅਤੇ ਉਹਦੇ ਵਿੱਚ ਤੁਹਾਨੂੰ ਵਧੀਆ ਮੈਸੇਜ ਮਿਲੂਗਾ।
ਇਸ ਫਿਲਮ ਦੇ ਵਿੱਚ ਜਿਹੜਾ ਵੱਡਾ ਘਰ ਦੇ ਵਿੱਚ ਤੁਹਾਡਾ ਰੋਲ ਹੈਗਾ ਆ, ਉਹ ਕੀ ਕਿਸ ਰਿਲੇਸ਼ਨ ਦੇ ਉੱਤੇ ਹੈਗਾ, ਕਿਸ ਟੌਪਿਕ ਦੇ ਉੱਤੇ ਹੈ?
ਹਾਂਜੀ, ਮੈਂ ਜਿਹੜੇ ਆਪਣੇ ਫਿਲਮ ਦੇ ਹੀਰੋ, ਮੈਂ ਉਹਨਾਂ ਦਾ, ਮੇਰਾ ਪ੍ਰਾਹੁਣੇ ਦਾ ਕਿਰਦਾਰ ਆ ਅਤੇ ਮੈਂ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਹਾਂ।
ਹੂੰ ਹੂੰ ਹੂੰ
ਅਤੇ ਛੋਟੀ ਮੋਟੀ ਜਿਹੜੀਆਂ ਨੋਕ ਝੋਕ ਚੱਲਦੀਆਂ, ਛੋਟੀ ਮੋਟੀਆਂ ਨਿੱਕੀਆਂ ਨਿੱਕੀਆਂ ਪ੍ਰੋਬਲਮਾਂ ਹੁੰਦੀਆਂ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਨਾ ਚਾਹੁੰਦੇ ਵੀ ਇਨਵੋਲਵਮੈਂਟ ਹੋ ਜਾਂਦੀ ਆ, ਅਤੇ ਉੱਦਾਂ ਦਾ ਕੁਛ ਹੈਗਾ ਮੇਰਾ।
ਹੂੰ ਤੁਹਾਡੇ ਅਕੋਰਡਿੰਗ ਵੱਡਾ ਘਰ ਜਿਹੜਾ ਹੈਗਾ ਆ, ਇੱਕ ਆਮ ਜਨਰੇਸ਼ਨ ਨੂੰ, ਇੱਕ ਨੌਜਵਾਨਾਂ ਨੂੰ, ਇੱਕ ਸਮਾਜ ਦੇ ਵਿੱਚ ਕੀ ਮੈਸੇਜ ਦੇ ਰਿਹਾ?
ਹਾਂ, ਮੈਸੇਜ ਉਹੀ ਮੈਂ ਦੱਸ ਕੇ ਹਟਿਆ ਵੀ ਇਹੀ ਮੈਸੇਜ ਦੇ ਰਿਹਾ ਬਈ ਆਪਣੇ ਪਰਿਵਾਰ ਦੇ ਵਿੱਚ ਜਿਹੜੇ ਪਰਿਵਾਰ ਦੇ ਮੈਂਬਰ ਹੁੰਦੇ ਆ, ਬਜ਼ੁਰਗ ਹੁੰਦੇ ਆ ਜਾਂ ਵੱਡੇ, ਤੁਸੀਂ ਉਹਨਾਂ ਦੇ ਨਾਲ ਆਪਸ ਵਿੱਚ ਸਤਿਕਾਰ ਦੇ ਨਾਲ ਰਹਿੰਦੇ ਹੋ ਤਾਂ ਹੀ ਤੁਹਾਡਾ ਘਰ ਵੱਡਾ ਬਣਦਾ। ਅਤੇ ਉਹੀ ਦੀਵਾਰਾਂ ਕੱਚੇ ਆਪਣੇ ਇੱਟਾਂ ਦੇ ਨਾਲ ਜਾਂ ਵੱਡੀਆਂ ਛੱਤਾਂ ਦੇ ਨਾਲ ਵੱਡੇ ਘਰ ਨਹੀਂ ਬਣਦੇ ਹੈਗੇ। ਅਤੇ ਮੈਂ ਹਮੇਸ਼ਾ ਕਹਿੰਦਾ ਹੁੰਦਾ, ਇਕੱਲੀ not only young generation ਨੂੰ, ਸਾਰਿਆਂ ਨੂੰ ਇਹ ਸਾਨੂੰ ਚਾਹੀਦਾ ਕਿ ਸਾਰਾ ਕੁਛ ਗੂਗਲ 'ਤੇ ਨਹੀਂ ਪਿਆ, ਆਪਣੇ ਬਜ਼ੁਰਗਾਂ ਦੇ ਕੋਲ ਬੈਠਿਆ ਕਰੋ, ਉਹਨਾਂ ਕੋਲ ਬਹੁਤ ਖਜ਼ਾਨੇ ਭਰੇ ਪਏ ਨੇ। ਉਹ ਜਿਹੜੀ ਉਹਨਾਂ ਦੀ ਨੌਲੇਜ ਆ, ਉਹਨਾਂ ਦੀ ਜ਼ਿੰਦਗੀ ਦੇ ਤਜਰਬੇ, ਉਹ ਉਹਨਾਂ ਤੋਂ ਜ਼ਰੂਰ ਲੈ ਲਓ, ਕਿਉਂਕਿ ਨਹੀਂ ਉਹ ਉਹਨਾਂ ਦੇ ਨਾਲ ਹੀ ਤੁਰ ਜਾਣੇ ਆ। ਅਤੇ ਆਪਣੇ ਬਜ਼ੁਰਗਾਂ ਦੇ ਕੋਲ ਬੈਠੋਗੇ, ਤੁਹਾਡੇ ਮਨਾਂ ਦੇ ਵਿੱਚ ਠਹਿਰਾਓ, ਤੁਹਾਡੇ ਮਨਾਂ ਦੇ ਵਿੱਚ ਜਿਹੜੀ ਕਾਹਲ ਪਈ ਹੋਈ ਆ ਉਹ ਥੋੜ੍ਹੀ ਜਿਹੀ ਘੱਟ ਜਾਊਗੀ, ਤੁਹਾਡੀ ਜ਼ਿੰਦਗੀ ਸਵਰ ਜਾਊਗੀ।
ਜਿਸ ਤਰ੍ਹਾਂ ਕਿ ਅੱਜ ਕੱਲ੍ਹ ਆਮ ਘਰਾਂ ਦੇ ਵਿੱਚ ਹਰ ਪਰਸਨ ਦੇ ਕੋਲ ਮੋਬਾਇਲ ਹੈ, ਹਰ ਪਰਸਨ ਮੋਬਾਇਲ ਲੈ ਕੇ ਸ਼ਾਮ ਨੂੰ ਬੈਠਾ ਹੁੰਦਾ ਹੈਗਾ।
ਜੀ।
ਪਹਿਲਾਂ ਇੱਕ TV ਹੁੰਦਾ ਸੀ, ਸਾਰੀ ਫੈਮਿਲੀ ਬੈਠਦੀ ਸੀਗੀ। ਕਿਤੇ ਨਾ ਕਿਤੇ ਬਜ਼ੁਰਗ ਵੀ ਕਿਤੇ ਨਾ ਕਿਤੇ ਇਕੱਲਾਪਨ ਮਹਿਸੂਸ ਕਰਦੇ ਨੇ, ਬਜ਼ੁਰਗ ਵੀ ਕਿਤੇ ਨਾ ਕਿਤੇ ਇਕੱਲਾਪਨ ਮਹਿਸੂਸ ਕਰਦੇ ਨੇ। ਹੁਣ ਉਸ ਹਾਲਾਤ ਵਿੱਚ ਬਜ਼ੁਰਗਾਂ ਦੀ ਜਿਹੜੀ ਸਿਚੁਏਸ਼ਨ ਹੁੰਦੀ ਹੈ, ਉਹ ਕੀ ਬਿਆਨ ਕਰਦੀ ਹੈ ਇਸ ਫਿਲਮ ਦੇ ਵਿੱਚ?
ਉਹ ਇਹੀ ਮੈਂ ਪਹਿਲਾਂ ਜਿਹੜੀ ਦੱਸ ਕੇ ਹਟਿਆ ਵੀ ਜਿਹੜਾ ਨਾ ਪਰ ਆਪਾਂ ਕਹਿੰਦੇ ਵੀ ਸਾਰਾ ਕੁਛ ਗੂਗਲ 'ਤੇ ਨਹੀਂ ਪਿਆ, ਅਤੇ ਉਹੀ ਆਪਣੇ ਬਜ਼ੁਰਗਾਂ ਦੇ ਨਾਲ, ਆਪਣੇ ਵਡੇਰਿਆਂ ਦੇ ਨਾਲ ਬੈਠਿਆ ਕਰੋ, ਉਹ ਤੁਹਾਨੂੰ ਵਧੀਆ ਇੱਕ ਜ਼ਿੰਦਗੀ ਜਿਉਣ ਦਾ ਸਲੀਕਾ ਤਰੀਕਾ ਦੇਣਗੇ। ਫੋਨਾਂ ਦੇ ਵਿੱਚ ਨਹੀਂ ਸਾਰਾ ਕੁਛ, ਫੋਨਾਂ ਤੋਂ ਬਿਨਾਂ ਵੀ ਨਹੀਂ ਚੱਲਦਾ ਹੈਗਾ ਨਾ। ਤੁਹਾਨੂੰ ਇੱਕ ਜਿਹੜਾ ਫੋਨ ਆ ਸਾਡੀ ਜ਼ਿੰਦਗੀ ਦੀ ਇੱਕ ਲੋੜ ਬਣ ਗਿਆ ਵਾ, ਅਤੇ ਉਹਨੂੰ ਇੱਕ ਲੋੜ ਤੱਕ ਉਹਨੂੰ ਸੀਮਿਤ ਰੱਖੋ, ਨਾ ਕਿ ਤੁਸੀਂ ਆਪਣਾ ਫਾਲਤੂ ਟਾਈਮ ਵੀ ਉਹਦੇ 'ਤੇ ਸਾਰਾ ਸਪੈਂਡ ਕਰ ਦਿਓ ਜਿਹੜਾ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਦੇਣਾ। ਉਹਦੇ ਵਿੱਚ ਇਹੀ ਮੈਸੇਜ ਆ।
ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਲਮਾਂ ਇੱਕ ਨੌਜਵਾਨਾਂ ਨੂੰ ਇੱਕ ਨਾ ਕੁਛ ਨਾ ਕੁਛ ਇੱਕ ਮੈਸੇਜ ਦਿੰਦੀ ਆ ਕਿ ਨੌਜਵਾਨ ਹੁਣ ਇੰਡੀਆ, ਉਹ ਬਾਹਰਲੀਆਂ ਕੰਟਰੀਆਂ ਤੋਂ ਇੰਡੀਆ ਵਾਪਸ ਆਪਣੇ ਘਰਾਂ ਨੂੰ ਆਉਣੇ ਸ਼ੁਰੂ ਹੋ ਗਏ ਨੇ?
ਨਹੀਂ, ਮੈਂ ਇਹ ਨਹੀਂ ਕਹਿ ਰਿਹਾ ਵੀ ਉਹ ਵਾਪਸ ਘਰਾਂ ਨੂੰ ਉਹ ਆਉਣ ਜਾਂ, ਕਿਉਂਕਿ ਹਰ ਬੰਦੇ ਨੂੰ ਜਿੱਥੇ ਜਿਹੜਾ ਬੰਦਾ ਜਿੱਥੇ ਵੀ ਹੈ ਉਹ ਥੋੜ੍ਹਾ ਬਹੁਤਾ ਸਕਸੈਸ ਆ ਅਤੇ ਉਹਨੇ ਤਾਂ ਉੱਥੇ ਆਪਣਾ ਉੱਥੇ ਹੀ ਰਹਿਣਾ ਵਾ।
ਹੂੰ ਹੂੰ
ਅਤੇ ਜਿਹੜੇ ਬੰਦੇ ਜ਼ਿਆਦਾ ਸਟਰਗਲ ਕਰ ਰਹੇ ਨੇ ਆਪਣੇ ਪਰਿਵਾਰਾਂ ਨੂੰ ਛੱਡ ਕੇ, ਅਤੇ ਮੈਂ ਚਾਹੁੰਦਾ ਉਹ ਆਪਣੇ ਉਹਨਾਂ ਨੂੰ ਆਪਣੇ ਪਰਿਵਾਰਾਂ ਕੋਲ ਆਉਣਾ ਚਾਹੀਦਾ।
ਹੂੰ
ਅਤੇ ਕਿਉਂਕਿ ਉਹੀ ਜਿਵੇਂ ਸਾਡੇ ਫਿਲਮ ਦੇ ਜਿਹੜੇ ਹੀਰੋ ਨੇ ਜੋਬਨਪ੍ਰੀਤ, ਉਹਨੇ ਗੱਲ ਬੜੀ ਸੋਹਣੀ ਆਖੀ ਸੀ, ਉਹ ਕਹਿੰਦੇ ਵੀ ਬੰਦੇ ਉੱਥੇ ਤੁਰੇ ਫਿਰਦੇ ਆ ਅਤੇ ਰੂਹ ਤਾਂ ਇੱਥੇ ਤੁਰੀ ਫਿਰਦੀ ਹੁੰਦੀ ਆ।
ਹੂੰ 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 ਹੂੰ
ਇਸ ਕਰਕੇ ਕਈਆਂ ਦੀ ਮਜਬੂਰੀਆਂ ਹੁੰਦੀਆਂ ਨੇ ਅਤੇ ਇੱਥੇ ਕੰਮ ਕਾਰ ਨਹੀਂ ਲੱਭਦੇ, ਉਹ ਵਿਦੇਸ਼ਾਂ ਵਿੱਚ ਕੰਮ ਜਾ ਕੇ ਲੱਭਦੇ ਆ।
ਹੂੰ ਹੂੰ
ਅਤੇ ਇਹੀ ਆ, ਇਹ ਨਹੀਂ ਕਹਿ ਰਿਹਾ ਵੀ ਇਹ ਫਿਲਮ ਦੇਖ ਕੇ ਵੀ ਸਾਰੇ ਜਣੇ ਵਾਪਸ ਆਉਣੇ ਸ਼ੁਰੂ ਹੋ ਜਾਣਗੇ, ਕਿਉਂਕਿ ਬਹੁਤ ਲੋਕ ਇੱਥੇ ਸਕਸੈਸ ਵੀ ਹੋਏ ਨੇ ਅਤੇ ਉਹ ਉਹਨਾਂ ਦਾ ਸਾਰਾ ਉੱਥੇ ਕਈਆਂ ਦਾ ਮਨ ਵੀ ਲੱਗ ਗਿਆ।
ਹੂੰ ਹੂੰ ਹੂੰ।
ਪਰ ਜਿਹੜੇ ਬੰਦੇ ਉੱਥੇ ਭਟਕ ਰਹੇ ਨੇ, ਬਹੁਤ ਜ਼ਿਆਦਾ ਸਟਰਗਲ ਦੇ ਵਿੱਚ ਆ, ਮੈਂ ਚਾਹੁੰਦਾ ਉਹਨਾਂ ਨੂੰ ਆਪਣੇ ਪਰਿਵਾਰਾਂ ਕੋਲ ਆ ਜਾਣਾ ਚਾਹੀਦਾ।
ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਮੈਸੇਜ ਦਿਓਗੇ ਕਿ ਜਿਹੜੀ ਨੌਜਵਾਨ ਪੀੜ੍ਹੀ ਆਪਣੇ ਮਾਂ-ਬਾਪ ਨੂੰ ਇਨਸਿਸਟ ਕਰਦੀ ਹੈ, ਪ੍ਰੈਸ਼ਰ ਦਿੰਦੀ ਹੈ ਕਿ ਅਸੀਂ ਵੀ ਬਾਹਰ ਜਾਣਾ, ਮਾਂ-ਬਾਪ ਜ਼ਮੀਨਾਂ ਵੇਚ ਕੇ, ਆਪਣੇ ਘਰ ਵੇਚ ਕੇ ਉਹਨਾਂ ਨੂੰ ਬਾਹਰ ਭੇਜਦੇ ਨੇ, ਉਹਨਾਂ ਵਾਸਤੇ ਤੁਹਾਡਾ ਕੀ ਮੈਸੇਜ ਹੈ?
ਮੇਰਾ ਇਹੀ ਮੈਂ ਕਹਿ ਕੇ ਹਟਿਆ ਵੀ ਉਹਨਾਂ ਨੂੰ ਜਿਹੜੇ ਬੰਦੇ ਬਹੁਤ ਜ਼ਿਆਦਾ ਸਟਰਗਲ ਦੇ ਵਿੱਚ ਆ, ਆਪਦੇ ਪਰਿਵਾਰਾਂ ਤੋਂ ਦੂਰ, ਉਹਨਾਂ ਨੂੰ ਆਪਣੇ ਪਰਿਵਾਰਾਂ ਦੇ ਕੋਲ ਆ ਜਾਣਾ ਚਾਹੀਦਾ, ਕਿਉਂਕਿ ਤੁਹਾਡੇ ਮਨ ਦੇ ਵਿੱਚ ਜਿਹੜੀ ਇੱਕ ਦਿਮਾਗ 'ਚ ਸਟਰੈਸ ਬੈਠੀ ਹੋਈ ਆ, ਇੱਕ ਤਾਂ ਉਹ ਘੱਟ ਜੂਗੀ। ਆਪਣਾ ਘਰ ਆਪਣਾ ਹੀ ਹੁੰਦਾ ਕਿ ਕਿਉਂਕਿ ਮੈਨੂੰ ਪਤਾ ਇੱਥੇ ਕੰਮ ਦੀ ਘਾਟ ਕਰਕੇ ਕਈ ਲੋਕ ਬਾਹਰ ਜਾਂਦੇ ਆ, ਪਰ ਜੇ ਬਹੁਤ ਜ਼ਿਆਦਾ ਸਟਰਗਲ ਆ, ਮੈਂ ਕਹਿੰਦਾ ਉਹਨਾਂ ਨੂੰ ਆਪਦੇ ਪਰਿਵਾਰ ਕੋਲ ਆ ਜਾਣਾ ਚਾਹੀਦਾ, ਇੱਥੇ ਹੀ ਕੰਮ ਕਰ ਲੈਣਾ ਚਾਹੀਦਾ ਕੋਈ ਵਧੀਆ ਜਿਹਾ, ਅਤੇ ਇਹਦੇ ਵਿੱਚ ਕੋਈ ਹਰਜ ਨਹੀਂ ਹੈ ਕਿ ਬਾਹਰ ਵੀ ਤਾਂ ਆਪਾਂ ਕੰਮ ਹੀ ਕਰਦੇ ਹਾਂ।
ਤੁਹਾਨੂੰ ਲੱਗਦਾ ਕਿ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਨੇ?
ਬਿਲਕੁਲ ਹਾਂ, ਇੱਦਾਂ ਦੇ ਵਿਸ਼ਿਆਂ ਦੇ ਉੱਪਰ, ਕਿਉਂਕਿ ਜਿਹੜੇ ਤੁਹਾਡੇ ਰਿਸ਼ਤਿਆਂ ਨੂੰ ਜੋੜਦੀਆਂ, ਤੁਹਾਡੇ ਪਰਿਵਾਰਾਂ ਨੂੰ ਜੋੜਦੀਆਂ, ਤੁਹਾਡੇ ਘਰਾਂ ਦੇ ਵਿੱਚ ਜਿਹੜੇ ਵਿੱਚ ਕੁਰੀਤੀਆਂ ਹੁੰਦੀਆਂ ਨੇ, ਖੁਸ਼ੀਆਂ ਵੀ ਹੁੰਦੀਆਂ, ਕੁਰੀਤੀਆਂ ਵੀ ਹੁੰਦੀਆਂ ਹਰ ਜਗ੍ਹਾ 'ਤੇ, ਅਤੇ ਉਹਨਾਂ ਨੂੰ ਜਿਹੜੇ ਤੁਹਾਨੂੰ ਯਾਦ ਕਰਾਉਂਦੀਆਂ ਵੀ ਇਹਨਾਂ ਨੂੰ ਦੂਰ ਕਰ ਦਿਓ।
ਜਿਸ ਤਰ੍ਹਾਂ ਕਿ ਬਲਬੀਰ ਬੋਪਾਰਾਏ ਜੀ ਨੇ ਕਿਹਾ ਕਿ ਕਿਤੇ ਨਾ ਕਿਤੇ ਜਾ ਕੇ ਜਿਹੜੀ ਨੌਜਵਾਨ ਪੀੜ੍ਹੀ ਹੈਗੀ ਆ, ਉਹ ਵਿਦੇਸ਼ਾਂ ਵਿੱਚ ਜਾ ਕੇ ਕੰਮ ਤਾਂ ਜ਼ਰੂਰ ਕਰ ਰਹੀ ਆ, ਪਿੱਛੇ ਉਹਨਾਂ ਦੇ ਜਿਹੜੇ ਮਾਂ-ਬਾਪ ਹੈਗੇ ਆ, ਉਹ ਵੀ ਉਹਨਾਂ ਨੂੰ ਇਹੀ ਸਮਝਾਉਂਦੇ ਨੇ ਕਿ ਉਹਨਾਂ ਨੂੰ ਆਪਣੀਆਂ ਫੈਮਲੀਆਂ ਦੇ ਵਿੱਚ ਵਾਪਸ ਆਉਣਾ ਚਾਹੀਦਾ ਹੈ, ਕਿਉਂਕਿ ਇਕੱਲਾਪਨ ਜਿਹੜਾ ਹੈਗਾ ਆ, ਉਹ ਉਹਨਾਂ ਬਜ਼ੁਰਗਾਂ ਨੂੰ ਬਹੁਤ ਜ਼ਿਆਦਾ ਇੱਕ ਸਤਾ ਰਿਹਾ ਹੈਗਾ। ਸੋ ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।